ਹਾਂਜੀ, ਅਹ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਹ ਆਪਾਂ ਸੀਰੀਜ਼ ਸ਼ੁਰੂ ਕੀਤੀ ਸੀ ਜਿਹੜੀ ਆਪਣਾ ਕਿਸਾਨ ਆਪਣਾ ਮੰਡੀਕਰਨ। ਅੱਜ ਦੀ ਦੂਜੀ ਵੀਡੀਓ ਹੈ। ਇਹਦੇ ਚ ਆਪਾਂ ਅਹ, ਆਪਣੇ ਅਨੰਦਪੁਰ ਕੇਸ਼ੋਂ Punjab organic milk and poultry farm, ਦੁੱਧ, ਆਂਡੇ ਤੇ ਸਬਜ਼ੀਆਂ ਆਰਗੈਨਿਕ ਤਰੀਕੇ ਨਾਲ ਤਿਆਰ ਕੀਤੇ ਜਾਂਦੇ ਆ। ਇਹ ਪਿੰਡ ਅਨੰਦਪੁਰ ਕੇਸ਼ੋ ਜਿਹੜਾ ਹੈਗਾ ਪਟਿਆਲੇ ਤੋਂ ਸਰਹੰਦ ਰੋਡ ਤੇ ਹੈ, ਪਟਿਆਲੇ ਤੋਂ ਦਸ ਕਿਲੋਮੀਟਰ ਦੀ ਦੂਰੀ ਤੇ ਹੈ। ਸੋ ਪੁਸ਼ਪਦੀਪ ਸਿੰਘ ਹੈ ਜਿਹੜਾ ਸਾਡਾ ਯੰਗ ਬਲੱਡ। ਹੁਣ ਇਹ ਦੇਖੋ ਨਵੀਂ ਪੀੜ੍ਹੀ ਜਿਹੜੀ ਹੈਗੀ ਇਸ ਧੰਦੇ ਨੂੰ ਲੈ ਰਹੀ ਹੈ, ਮਾਰਕੀਟਿੰਗ ਨੂੰ, ਪ੍ਰੋਡਕਸ਼ਨ ਤੇ ਮਾਰਕੀਟਿੰਗ ਨੂੰ, ਜੋ ਵਧੀਆ ਤੋਂ ਵਧੀਆ ਤਰੀਕੇ ਨਾਲ ਕੀਤਾ ਜਾ ਸਕਦਾ ਹੈ। ਇਹਨਾਂ ਦੇ ਪਿਤਾ ਜੀ ਨੇ ਅਜੇਪਾਲ ਸਿੰਘ ਜੀ, ਮੰਮੀ ਨੇ ਇਹਨਾਂ ਦੇ ਨਾਲ। ਸੋ ਆਪਣਾ ਮੇਨ ਮਕਸਦ ਇਹੀ ਹੈ ਜਿਹੜਾ ਆਪਾਂ ਪਿਛਲੇ ਵਾਰੀ ਗੱਲ ਕੀਤੀ ਸੀ ਵੀ ਨਵੀਂ ਪੀੜ੍ਹੀ ਨੂੰ ਡੇਅਰੀ ਦੇ, ਦੁੱਧ ਦੇ ਤੇ ਪੋਲਟਰੀ ਦੇ ਧੰਦੇ 'ਚ ਲਿਆਉਣ ਵਾਸਤੇ ਉਤਸ਼ਾਹਿਤ ਕਰਨਾ ਤੇ ਮੰਡੀਕਰਨ ਆਪਣਾ ਕਰਨਾ, ਕਿਉਂਕਿ ਤੁਸੀਂ ਦੇਖਿਆ ਵੀ ਜਿਵੇਂ ਸਰਦੀਆਂ 'ਚ ਦੁੱਧ ਜ਼ਿਆਦਾ ਹੁੰਦਾ ਹੈ, ਜਿਵੇਂ ਹੁਣ ਦੇਖਿਆ ਪਿੱਛੇ ਰੇਟ ਘਟ ਗਏ ਆ। ਸੋ ਪੁਸ਼ਪਦੀਪ ਸਿੰਘ ਸਾਨੂੰ ਡਿਟੇਲ 'ਚ ਜਿਹੜਾ ਹੈਗਾ ਆਪਣੇ ਕੰਮ ਬਾਰੇ ਸਾਨੂੰ ਦੱਸੂਗਾ ਵੀ ਕੀ ਕਰ ਰਹੇ ਹੈ, ਕੀ ਕਰ ਰਹੇ, ਕਿਵੇਂ ਕਰ ਰਹੇ ਹੈ। ਸੋ ਪੁਸ਼ਪਦੀਪ ਜੀ, ਸਵਾਗਤ ਹੈ ਤੁਹਾਡਾ। ਸੋ ਡਿਟੇਲ 'ਚ ਇਹਦੇ ਬਾਰੇ ਦੱਸੋ ਆਪਣਾ ਸਾਰਾ।
ਸਭ ਤੋਂ ਪਹਿਲਾਂ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਥੇ ਅਸੀਂ FARM ਦੇ ਵਿੱਚ ਆਰਗੈਨਿਕ ਦੁੱਧ ਹੋ ਗਿਆ, ਘਿਓ ਹੋ ਗਿਆ ਤੇ ਪਨੀਰ ਆਰਡਰ ਤੇ ਸਪਲਾਈ ਕਰਦੇ ਹਾਂ। ਤੇ ਬਾਕੀ ਇੱਥੇ ਡੰਗਰ ਅ, ਪਸ਼ੂਆਂ ਨੂੰ ਅਸੀਂ ਆਪਣਾ ਅ, ਹਾਰ ਹਾਰਮੋਨ ਉਹ ਨਹੀਂ ਪਾਉਂਦੇ ਹੈਗੇ।
ਇਹਦਾ ਦੇਖੋ, ਇਹਦਾ ਮਤਲਬ ਦੱਸਣ ਦਾ ਹੈ ਵੀ ਪਸ਼ੂਆਂ ਦੇ ਵਿੱਚ ਜਿਹੜਾ ਹੈਗਾ ਚਾਰਾ ਤੇ FEED ਜਿਹੜੀ ਹੈਗੀ ਉਹ ਘੱਟ ਤੋਂ ਘੱਟ ਦਵਾਈਆਂ ਨਾਲ ਤਿਆਰ ਕੀਤੀ ਜਾਂਦੀ ਤੇ ਪਸ਼ੂਆਂ 'ਚ ਐਂਟੀਬਾਇਓਟਿਕ ਤੇ ਹਾਰਮੋਨ ਦਾ ਜਿਹੜਾ ਇਸਤੇਮਾਲ ਹੈ ਉਹ ਘੱਟ ਤੋਂ ਘੱਟ ਕੀਤਾ ਜਾਂਦਾ। ਹੋਰ ਤੁਸੀਂ ਜਿਹੜਾ ਸਬਜ਼ੀਆਂ ਉਹਦੇ ਬਾਰੇ ਵੀ ਦੱਸੋ, ਜਿਹੜਾ ਆਪਾਂ ਸਬਜ਼ੀਆਂ ਦੇ ਪਿੱਛੋਂ ਵੀਡੀਓ ਤੇ ਦਿਖਾ ਦਿਓ ਸਬਜ਼ੀਆਂ ਦਾ ਸਾਰਾ
ਤੇ ਤੇ ਸਬਜ਼ੀਆਂ ਦਾ ਇੱਥੇ ਦੇਖ ਸਕਦੇ ਹੋ, ਇਹ ਸਾਰੀਆਂ ਆਰਗੈਨਿਕ ਸਬਜ਼ੀਆਂ ਨੇ ਤੇ ਇਹਦੇ ਵਿੱਚ ਕੋਈ ਵੀ ਚੀਜ਼ ਅਸੀਂ ਮਤਲਬ ਕੋਈ ਇਸਤੇਮਾਲ ਨਹੀਂ ਕਰਦੇ, ਕੋਈ ਫਰਟੀਲਾਈਜ਼ਰਸ ਦਾ, ਕੋਈ ਕਿਸੇ ਚੀਜ਼ ਦਾ ਨਹੀਂ ਇਸਤੇਮਾਲ ਕਰਦੇ, ਸਾਰਾ ਆਰਗੈਨਿਕ ਕੰਮ ਚੱਲਦਾ ਇੱਥੇ। ਬਾਕੀ ਦੇਸੀ ਮੁਰਗੀਆਂ ਰੱਖੀਆਂ ਹੋਈਆਂ ਨੇ, ਉਹਨਾਂ ਦੇ ਵੀ ਦੇਸੀ ਆਰਗੈਨਿਕ ਐਗਜ਼ ਅਸੀਂ ਸਪਲਾਈ ਕਰਦੇ ਹਾਂ ਆਰਡਰ ਦੇ ਉੱਤੇ ਤੇ ਹੋਮ ਡਿਲੀਵਰੀ ਵੀ ਕਰਦੇ ਹਾਂ ਅਸੀਂ। ਤੇ ਨਾਲ ਬਾਕੀ ਡੇਅਰੀ ਪ੍ਰੋਡਕਟਸ ਜਿੰਨੇ ਵੀ ਹੋ ਗਏ ਆਪਣੇ, ਲੱਸੀ, ਦੁੱਧ, ਘਿਓ, ਮੱਖਣ, ਸਾਰਾ ਅਸੀਂ ਸਪਲਾਈ ਕਰਦੇ ਹਾਂ ਆਰਡਰ ਦੇ ਉੱਤੇ। ਤੇ ਬਾਕੀ ਜਿੰਨਾ ਵੀ ਸਾਰਾ ਸਮਾਨ ਹੈ ਆਪਣਾ ਆਨਲਾਈਨ ਵੀ ਅਸੀਂ ਆਰਡਰ ਲੈ ਲੈਂਦੇ ਹਾਂ ਜਾਂ ਕੋਈ ਮਤਲਬ WhatsApp ਦੇ ਥਰੂ ਦੇਣਾ ਚਾਹਵੇ ਆਰਡਰ। ਤੇ ਬਾਕੀ
ਨੰਬਰ ਤੁਸੀਂ ਜਿਹੜਾ ਹੈਗਾ ਨਾ WhatsApp number, ਜੇ ਕੋਈ ਆਰਡਰ ਦੇਣਾ ਚਾਹਵੇ ਤਾਂ ਤੁਸੀਂ ਨੰਬਰ ਸ਼ੇਅਰ ਕਰ ਦਿਓ ਆਪਣਾ
ਹਾਂਜੀ, ਤੇ ਤੇ ਨੰਬਰ ਸਾਡੇ ਦੋ ਨੰਬਰ ਨੇ ਜੀ, ਇੱਕ ਤਾਂ ਹੈਗਾ ਅਠਾਨਵੇਂ ਪੰਜ ਸੌ ਚੁਰੰਜਾ ਤਿਹੱਤਰ ਛੇ ਸੌ ਸਤੱਤਰ,
ਅਠਾਨਵੇਂ ਪੰਜ ਸੌ ਚੁਰੰਜਾ ਤਿਹੱਤਰ ਹਾਂਜੀ।
ਹਾਂਜੀ, ਤਿਹੱਤਰ ਛੇ ਸੌ ਸਤੱਤਰ। ਇੱਕ ਹੈਗਾ ਅਠਾਨਵੇਂ ਇੱਕ ਸੌ ਚਾਲੀ ਡਬਲ ਜ਼ੀਰੋ ਛੇ ਸੌ ਸਤੱਤਰ।
ਸੋ ਇਹ ਜਿਹੜੇ ਦੋਨੇ ਨੰਬਰ ਇਹ ਜਿਹੜੇ ਦੋਨੇ ਨੰਬਰ ਨੇ ਜੀ, ਇਹ ਤੇ ਕੀ ਆਪਾਂ WhatsApp ਰਾਹੀਂ ਵੀ ਆਪਣਾ ਜਿਹੜਾ ਆਰਡਰ ਹੈ ਤੁਸੀਂ ਉਹ ਭੇਜ ਸਕਦੇ ਹੋ। ਪੇਮੈਂਟ ਜਿਹੜੀ ਹੈਗੀ ਜਿਵੇਂ ਅੱਜ ਕੱਲ੍ਹ ਆਨਲਾਈਨ ਹੈ, Google Pay ਰਾਹੀਂ ਤੁਸੀਂ ਕਰ ਸਕਦੇ ਹੋ।
ਕੁਆਲਿਟੀ ਦੀ ਸੌ ਪਰਸੈਂਟ ਗਾਰੰਟੀ ਹੈ ਜੀ। ਦੇਖੋ ਕੁਆਲਿਟੀ ਦੇਖੋ, ਤੁਹਾਨੂੰ ਪਤਾ ਵੀ ਜਿੰਨੀਆਂ ਬਿਮਾਰੀਆਂ ਨੇ ਹੁਣ ਸਾਰੀਆਂ ਭੋਜਨ ਤੋਂ ਹੀ ਸਾਡੀਆਂ ਹੈਗੀਆਂ, ਭੋਜਨ ਹੀ ਇਹਨਾਂ ਦਾ ਹੱਲ ਹੈ, ਭੋਜਨ ਤੋਂ ਹੀ ਸਾਡੀਆਂ ਬਿਮਾਰੀਆਂ ਆ ਰਹੀਆਂ। ਸੋ ਦਵਾਈਆਂ ਨਾਲ ਨਹੀਂ, ਜਿਵੇਂ ਮੈਂ ਹਮੇਸ਼ਾ ਗੱਲ ਕਰਦਾ, ਦਵਾਈਆਂ ਨਾਲ ਇਹ ਮਸਲੇ ਨਹੀਂ ਹੱਲ ਹੋਣ ਵਾਲੇ ਹੈਗੇ, ਇਹ ਮਸਲੇ ਚੰਗੀ ਖੁਰਾਕ ਰਾਹੀਂ ਹੱਲ ਪੈਂ ਹੱਲ ਹੋਣੇ ਆ। ਸੋ ਗੱਲ ਇਹ, ਜੇ ਅਸੀਂ ਖੁਰਾਕ ਤੇ ਪੈਸਾ ਖਰਚਾਂਗੇ ਤਾਂ ਦਵਾਈਆਂ ਤੇ ਸਾਡੇ ਪੈਸੇ ਜਿਹੜੇ ਬਚ ਜਾਣੇ ਆ। ਸੋ ਆਪਾਂ ਥੋੜ੍ਹਾ ਤੁਹਾਨੂੰ FARM ਬਾਰੇ ਹੋਰ ਡਿਟੇਲ 'ਚ ਦਿਖਾਵਾਂਗੇ। ਆਓ ਜੀ ਅੱਗੇ ਤੱਕ ਦਿਖਾਓ ਇਹਨਾਂ ਨੂੰ FARM ਬਾਰੇ ਸਾਰਾ। ਤੁਸੀਂ ਦੱਸੋ ਜੀ ਨਾਲ ਨਾਲ, ਤੁਸੀਂ ਦੱਸੀ ਚੱਲੋ।
ਆ ਇੱਧਰ ਅਸੀਂ ਆਰਗੈਨਿਕ ਆਲੂ ਬੀਜੇ ਹੋਏ ਨੇ, ਆਹ ਸਾਰਾ ਤੁਸੀਂ ਦੇਖ ਸਕਦੇ ਹੋ। ਤੇ ਅੱਗੇ ਉਧਰਲੇ ਪਾਸੇ ਸਾਡੇ ਮੁਰਗੀਆਂ ਦਾ ਰੱਖਿਆ ਹੋਇਆ ਹੈਗਾ, ਉੱਧਰ ਦਿਖਾ ਦਿਓ ਉੱਧਰ। ਆਹ ਬੱਤਕਾਂ ਦਾ ਅਸੀਂ ਰੱਖਿਆ ਦੋ ਹੀ, ਤੇ ਨਾਲ ਇੱਧਰ ਆ ਸਬਜ਼ੀ ਦਾ ਸਾਰਾ ਅਸੀਂ ਰੱਖਿਆ ਹੋਇਆ ਹੈਗਾ, ਬਾਕੀ ਸਬਜ਼ੀਆਂ ਲਾ ਰੱਖੀਆਂ ਨੇ। ਆ ਇੱਧਰ ਮੇਰੇ ਇੱਧਰਲੇ ਪਾਸੇ ਆਹ ਆਪਣਾ ਗਾਵਾਂ ਤੇ ਮੱਝਾਂ ਦਾ ਸਾਰਾ ਬਣਾਇਆ ਹੋਇਆ ਹੈਗਾ, ਇੱਧਰ ਤੁਸੀਂ ਦੇਖ ਸਕਦੇ ਹੋ ਮੱਝਾਂ, ਤੇ ਉਹ ਪਿਛਲੇ ਪਾਸੇ ਉੱਧਰ ਗਾਵਾਂ ਨੇ। ਅੱਗੇ ਪਿਛਲੇ ਪਾਸੇ ਇੱਧਰ ਸ਼ੈੱਡ ਹੈਗਾ ਜੀ, ਇੱਧਰੋਂ ਆ ਜਾਓ ਇੱਧਰੋਂ। ਇੱਥੇ ਸਾਰਾ ਆਪਣਾ ਟੋਕੇ ਦੀ ਮਸ਼ੀਨ ਰੱਖੀ ਹੋਈ ਹੈ, ਸਾਰਾ ਟੋਕਾ ਇੱਥੇ ਹੀ ਆਪਣਾ ਕਰਦੇ ਆ, ਸਾਰਾ ਜੋ ਵੀ FEED ਪਾਣੀ ਹੁੰਦੀ ਹੈ ਡੰਗਰਾਂ ਨੂੰ ਇੱਥੋਂ ਸਪਲਾਈ ਕਰਦੇ ਆ ਅੰਦਰ ਨੂੰ ਜਾ ਕੇ। ਤੇ ਇੱਧਰ ਆਪਣਾ ਇੱਧਰ ਆਪਣਾ ਸਾਰੇ ਡੰਗਰ ਬਾਹਰ ਜਿਵੇਂ ਧੁੱਪੇ ਦੁਪਹਿਰ ਨੂੰ ਕੱਢਦੇ ਹਾਂ ਅਸੀਂ ਧੁੱਪ ਲਵਾਉਣ ਲਈ, ਇੱਧਰ ਸਾਰਾ ਡੰਗਰ ਆਪਣੇ ਇੱਧਰ ਹੋ ਗਏ, ਤੇ ਰਾਤ ਲਈ ਸਾਰਾ ਅਸੀਂ ਅੰਦਰ ਰੱਖਿਆ ਹੋਇਆ ਹੈਗਾ, ਇੰਤਜ਼ਾਮ ਕੀਤਾ ਹੋਇਆ ਆ। ਇੱਥੇ ਸਾਰਾ ਸ਼ੈੱਡ ਦੇ ਨੀਚੇ ਦੇਖ ਸਕਦੇ ਹੋ। ਇਹਨਾਂ 'ਚ ਸਾਰੀ FEED ਪੈਂਦੀ ਹੈਗੀ ਡੰਗਰਾਂ ਨੂੰ ਖੁਰਲੀਆਂ 'ਚ। ਇੱਧਰ ਸਾਰੀ FEED ਪੈਂਦੀ ਹੈ ਡੰਗਰਾਂ ਨੂੰ। ਇੱਧਰ ਬਾਹਰ ਆ ਕੇ ਆਹ ਦੇਖ ਸਕਦੇ ਹੋ, ਇੱਧਰ ਆਹ ਗਾਵਾਂ ਆ ਗਈਆਂ ਸਾਡੀਆਂ ਇੱਧਰ, ਇੱਧਰ ਆਹ ਗਾਵਾਂ ਨੇ, ਉਹ ਆਹ ਮੱਝਾਂ ਹੋ ਗਈਆਂ।
ਸੋ ਮੈਂ ਇਹੀ ਕਹੂੰਗਾ ਜੀ ਵੀ ਇਹ ਜਿਹੜੀ ਵੀਡੀਓ ਹੈਗੀ ਮੈਕਸਿਮਮ ਤੁਸੀਂ ਵੱਧ ਤੋਂ ਵੱਧ ਲੋਕਾਂ ਨਾਲ ਸ਼ੇਅਰ ਕਰੋ। ਅਸੀਂ ਚਾਹੁੰਦੇ ਹਾਂ ਵੀ ਸਾਡੇ ਜਿਹੜੀ ਨੌਜਵਾਨ ਪੀੜ੍ਹੀ ਹੈ ਜਿਹੜੀ ਇਸ ਧੰਦੇ ਨੂੰ ਲੈ ਰਹੀ ਹੈ, ਉਹਨਾਂ ਨੂੰ ਆਪਾਂ ਉਤਸ਼ਾਹਿਤ ਕਰੀਏ ਤੇ ਵੱਧ ਤੋਂ ਵੱਧ ਲੋਕਾਂ ਨੂੰ ਆਪਾਂ ਚੰਗੀ ਖੁਰਾਕ ਜਿਹੜੀ ਹੈਗੀ, ਬਿਮਾਰੀਆਂ ਤੋਂ ਮੁਕਤੀ ਦਾ ਜਿਹੜਾ ਇੱਕ ਸਾਧਨ ਹੈ, ਉਹਦੇ ਤੱਕ ਆਪਾਂ ਪਹੁੰਚਾਈਏ ਤੇ ਲੋਕਾਂ ਨੂੰ ਉਤਸ਼ਾਹਿਤ ਕਰੀਏ ਵੀ ਔਰਗੈਨਿਕ ਭੋਜਨ ਦੀ ਜਿਹੜੀ ਖਪਤ ਹੈ ਵਧਾਉਣ ਔਰ ਕੰਪਨੀਆਂ ਤੋਂ ਲੈਣ ਦੀ ਬਜਾਏ ਜਿਹੜਾ ਭੋਜਨ ਹੈ ਸਿੱਧਾ ਸਾਡੇ ਪਸ਼ੂ ਪਾਲਕ ਤੋਂ, ਸਾਡੇ ਕਿਸਾਨਾਂ ਤੋਂ ਲੈਣ। ਸੋ ਠੀਕ ਹੈ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਨੰਬਰ ਮੈਂ ਸਾਰੇ ਡਿਸਕ੍ਰਿਪਸ਼ਨ ਵਿੱਚ ਸ਼ੇਅਰ ਕਰ ਦੂੰਗਾ। ਠੀਕ ਹੈ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।